ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰੈਂਡਸ ਹੈਂਡੀਕੈਪਟ ਸੁਸਾਇਟੀ ਵੱਲੋਂ ਲੋੜਵੰਦਾਂ ਨੂੰ ਬੈਟਰੀਆਂ ਵਾਲੀਆਂ ਸਕੂਟੀਆਂ ਵੰਡੀਆਂ ਗਈਆਂ। ਮਲੇਰਕੋਟਲਾ ਕਲੱਬ ਵਿੱਚ ਫਰੈਂਡਸ ਹੈਂਡੀਕੈਪਟ ਸੁਸਾਇਟੀ ਵੱਲੋਂ ਪ੍ਰੋਗਰਾਮ ਕੀਤਾ ਤੇ ਹਾਜੀ ਮੁਹੰਮਦ ਜੀ ਨੇ ਦੱਸਿਆ ਕਿ ਫਰੈਂਡਸ ਇੰਪੈਕਟ ਸੁਸਾਇਟੀ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ, ਜੋ ਆਪਣੀ ਜ਼ਿੰਦਗੀ ਤੋਂ ਬੇਬਸ ਹੋ ਕੇ ਘਰ ਬੈਠ ਗਏ ਸੀ। ਅਜਿਹੇ ਵਿਅਕਤੀਆਂ ਨੂੰ ਬੈਟਰੀਆਂ ਵਾਲੀਆਂ ਸਕੂਟੀਆਂ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਉਹਨਾਂ ਨੂੰ ਪੈਰਾਂ ਤੇ ਖੜੇ ਕਰਨ ਦਾ ਇੱਕ ਮੌਕਾ ਦਿੱਤਾ। ਇਸ ਨਾਲ ਇਹ ਲੋਕ ਛੋਟੇ-ਮੋਟੇ ਕੰਮ ਕਰਕੇ ਆਪਣੇ ਘਰਾਂ ਦਾ ਗੁਜ਼ਾਰਾ ਕਰ ਸਕਦੇ ਨੇ। ਮਲੇਰਕੋਟਲਾ ਤੋਂ ਮੁਨਸ਼ੀ ਫਾਰੂਕ ਦੀ ਵਿਸ਼ੇਸ਼ ਰਿਪੋਰਟ।
ਇਹ ਤੁਹਾਨੂੰ ਕਿੱਦਾਂ ਲੱਗਿਆ ਤੁਸੀਂ ਆਪਣੇ?
ਸਰ, ਇਹ ਬਹੁਤ ਵਧੀਆ ਉਪਰਾਲਾ ਮੁਹੰਮਦ ਅਨਵਾਰ ਸਾਹਿਬ ਦਾ, ਜੋ ਹਰ ਹਫਤੇ ਜਾਂ ਹਰ ਮਹੀਨੇ ਦੇ ਵਿੱਚ ਇੱਕ ਦੋ ਵਾਰ ਹੈਂਡੀਕੈਪਟਸ ਨੂੰ ਇਹ ਟਰਾਈਸਾਈਕਲਸ ਦਿੰਦੇ ਨੇ, ਜੋ ਇਲੈਕਟ੍ਰਿਕ ਨੇ ਬਿਲਕੁਲ ਹੀ, ਜਿਨ੍ਹਾਂ ਦੀ ਕੀਮਤ ਬਹੁਤ ਜ਼ਿਆਦਾ। ਅਲੈਂਕੋ ਕੰਪਨੀ ਨਾਲ ਇਹਨਾਂ ਦਾ ਅਲਾਇੰਸ ਆ, ਉੱਥੋਂ ਇਹ ਸਰਕਾਰ ਦੀ ਮਦਦ ਨਾਲ ਬਹੁਤ ਬੜਾ ਐਫਰਟ ਆ ਇਹ, ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਪਹਿਲਾਂ ਕਿਤੇ ਐਫਰਟ ਕੀਤਾ ਹੈਗਾ ਮਲੇਰਕੋਟਲੇ ਦੇ ਵਿੱਚ, ਜਿਹੜਾ ਇਹ ਕਰ ਰਹੇ ਨੇ, ਕਿਉਂਕਿ ਅੰਗਹੀਨਾਂ ਨੂੰ ਇਹ ਚੀਜ਼ ਦੀ ਬਹੁਤ ਜ਼ਰੂਰਤ ਆ। ਜਾਣ ਆਉਣ ਦੇ ਵਿੱਚ ਬੜੀ ਦਿੱਕਤ ਆ, ਘਰ ਦੇ ਵਿੱਚ ਬੈਠੇ ਰਹਿੰਦੇ, ਤੇ ਹੁਣ ਇਹ ਮਿਲਣ ਦੇ ਨਾਲ ਇਹ ਆਪਣਾ ਕੋਈ ਛੋਟਾ ਮੋਟਾ ਕਾਰੋਬਾਰ ਕਰ ਸਕਦਾ, ਜਿਸ ਨਾਲ ਆਪਣਾ ਘਰ ਚਲਾ ਸਕਣ। ਇਹ ਵੱਡਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕਰ ਰਿਹਾ।
ਇੱਕ ਸਮਾਜ ਸੇਵਕ ਜਿਹੜੀਆਂ ਸੰਸਥਾਵਾਂ ਬਹੁਤ ਨੇ ਜਿਹੜੀਆਂ ਸੰਸਥਾ ਜਿਹੜੀਆਂ ਨੇ, ਉਹਨਾਂ ਨੂੰ ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ?
ਜੀ, ਬਿਲਕੁਲ, ਇਹ ਬਹੁਤ ਵਧੀਆ ਉਪਰਾਲਾ ਜੀ। ਇੱਦਾਂ ਦਾ ਉਪਰਾਲੇ ਜ਼ਰੂਰ ਕਰਨਾ ਚਾਹੀਦਾ। ਜਿਹਨਾਂ ਜਿਹੜਾ ਲੋਕ ਬਿਲਕੁਲ ਹੀ ਨਗਲੈਕਟਡ ਕਰਕੇ ਲੋਕ ਸੁਸਾਇਟੀ ਨੇ ਘਰਾਂ ਦੇ ਵਿੱਚ ਬਿਠਾ ਤੇ, ਉਹਨਾਂ ਨੂੰ ਬਾਹਰ ਕੱਢ ਕੇ ਇੱਕ ਸੁਸਾਇਟੀ ਦੇ ਵਿੱਚ ਲੈ ਕੇ ਆਉਣਾ, ਓਪਨ ਮਾਰਕੀਟ ਦੇ ਵਿੱਚ ਕੰਮ ਕਰਨਗੇ ਇਹ ਬੰਦੇ ਅਤੇ ਆਪਣਾ ਗੁਜ਼ਾਰਾ ਚਲਾ ਸਕਣਗੇ ਅਤੇ ਕਿਸੇ ਦੇ ਹੋਰ ਹੱਥਾਂ ਕੰਨੀ ਨਹੀਂ ਦੇਖਣਗੇ ਖਾਣਾ ਪੀਣ ਵਾਸਤੇ।
ਉਪ- ਉਪਰਾਲਾ ਜਿਹੜਾ ਕੀਤਾ ਗਿਆ ਸਾਈਕਲਿੰਗ ਦੇਣ ਦਾ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਜਿਹੜਾ ਹੈਗਾ ਫਰੈਂਡਜ ਵੈਲਫੇਅਰ ਸੁਸਾਇਟੀ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਵੈਸੇ ਤਾਂ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਉਹ ਇੱਕ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਨੇ। ਇਹ ਹੋਰ ਵੀ ਸੰਸਥਾਵਾਂ ਨੂੰ ਚਾਹੀਦਾ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਕਿ ਲੋੜਵੰਦਾਂ ਦੀ ਮਦਦ ਕਰਨਾ ਹੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਇਹ ਤੋਂ ਵੱਡਾ ਕੋਈ ਜਿਹੜਾ ਹੈਗਾ ਪੁੰਨ ਦਾ ਕੰਮ ਨਹੀਂ ਹੈਗਾ ਕਿ ਜਿਹੜੇ ਇੱਕ ਲੋੜਵੰਦ ਨੇ ਉਹਨਾਂ ਨੂੰ ਆਪਾਂ ਚੱਲਣ ਫਿਰਨ ਯੋਗ ਬਣਾ ਰਹੇ ਹਾਂ। ਅਤੇ ਜਿਹੜਾ ਹੈਗਾ ਇਹਦੇ ਲਈ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਵਧਾਈ ਦਿੰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਵੱਡਾ ਉਪਰਾਲਾ ਕਰਿਆ ਅਤੇ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਇਸ ਕੰਮ ਦੇ ਵਿੱਚ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਕੋਈ ਪ੍ਰੈਸ ਕਲੱਬ ਵੱਲੋਂ ਮੈਸੇਜ?
ਕੋਈ ਪ੍ਰੈਸ ਕਲੱਬ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜਾ ਕਿ ਆਮ ਜਨਤਾ ਨੂੰ ਜਿ- ਜਿਹੜਾ ਮੈਸੇਜ ਜਾਵੇ, ਕੀ ਹੋਣਾ ਚਾਹੀਦਾ ਇਹਨਾਂ ਦੇ?
ਵੀ ਅਸੀਂ ਪ੍ਰੈਸ ਕਲੱਬ ਵੱਲੋਂ ਅਸੀਂ ਹੋਰ ਆਮ ਜਨਤਾ ਨੂੰ ਵੀ ਇਹੀ ਕਹਿੰਦੇ ਹਾਂ ਕਿ ਜਿਹੜਾ ਇੱਦਾਂ ਦੇ ਸਮਾਜ ਸੇਵਾ ਦੇ ਜਿਹੜੇ ਕਾਰਜ ਨੇ ਉਹ ਕਰਨੇ ਚਾਹੀਦੇ ਨੇ, ਕਿ ਅਸੀਂ ਵੀ ਆਪਣੇ ਪ੍ਰੈਸ ਕਲੱਬ ਵੱਲੋਂ ਜੋ ਇਹੋ ਜਿਹੀਆਂ ਸੰਸਥਾਵਾਂ ਨੂੰ ਸਹਿਯੋਗ ਦੀ ਲੋੜ ਹੈ, ਉਹ ਅਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਕਰਾਂਗੇ। ਜਦੋਂ ਵੀ ਕੋਈ ਸੰਸਥਾ ਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਨਾਂ ਲਈ ਹਾਜ਼ਰ ਹਾਂ।
ਪ੍ਰਧਾਨ, ਇਹ ਸਾਈਕਲਾਂ ਵਗੈਰਾ ਦਾ ਤੁਹਾਡੀ ਸੰਸਥਾ ਦਾ ਨਾਮ ਕੀ ਹੈ ਤੇ ਇਹ
ਦੇਖੋ ਜੀ, ਸਾਡੀ ਸੰਸਥਾ ਦਾ ਨਾਮ ਹੈ ਫਰੈਂਡ ਹੈਂਡੀਕੈਪਟ ਯੂਨੀਅਨ ਮਲੇਰਕੋਟਲਾ, ਠੀਕ ਹੈ। ਇਹ ਅਲਿਮਕੋ ਕੰਪਨੀ ਤੋਂ ਮਨਜ਼ੂਰ ਸ਼ੁਦਾ ਹੈਂਡੀਕੈਪਟ ਲੋਕਾਂ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ।
ਹੁਣ ਤੇ ਤੁਸੀਂ ਕਿੰਨੀਆਂ ਦੇ ਚੁੱਕੇ?
ਅਸੀਂ ਜੀ ਕਿ ਮਤਲਬ ਅਨਲਿਮਟਿਡ ਦੇ ਚੁੱਕੇ, ਜਿਹੜੇ ਕਿ ਅਸੀਂ ਕਹਿੰਦੇ ਵੀ ਜਿਹੜੇ ਅੰਗਹੀਣ ਵਰਗ ਹੈ, ਇਹਨਾਂ ਦਾ ਅਸੀਂ ਡੋਰ ਟੂ ਡੋਰ ਭਲਾ ਕਰ ਰਹੇ ਹਾਂ।
ਠੀਕ ਹੈ, ਇਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਸੀ। ਅਸੀਂ ਇਹਨਾਂ ਨੂੰ ਘਰੋਂ ਕੱਢ ਕੇ ਆਜ਼ਾਦੀ ਦੇਣਾ ਚਾਹੁੰਦੇ ਹਾਂ ਵੀ ਇਹਨਾਂ ਦਾ ਦਿਮਾਗ ਹੈ ਜਿਹੜਾ ਉਹ ਫਰੈਸ਼ ਰਹੇ ਔਰ ਕੋਈ ਨਾ ਕੋਈ ਕਾਰੋਬਾਰ ਦੇ ਵਿੱਚ ਦਿਮਾਗ ਲੜਾਉਣ।
ਤੁਹਾਨੂੰ ਸਰਕਾਰ ਵੀ ਕੋਈ ਸਹਾਇਤਾ ਕਰਦੀ ਹੈ, ਕਿਵੇਂ ਹੈ?
ਦੇਖੋ, ਇਹ ਜਿਹੜੀਆਂ ਸਾਈਕਲੀਆਂ ਨੇ, ਇਹ ਸਰਕਾਰ ਵੱਲੋਂ ਹੀ ਮਨਜ਼ੂਰ ਸ਼ੁਦਾ ਨੇ ਅਲਿਮਕੋ ਕੰਪਨੀ ਦੇ। ਠੀਕ ਹੈ, ਅਸੀਂ ਇਹਨਾਂ ਦੇ ਨਾਲ ਰਲ ਕੇ ਅਲਿਮਕੋ ਕੰਪਨੀ ਦੇ ਇਹਨਾਂ ਨੂੰ ਲਿਆ ਕੇ ਪ੍ਰੋਵਾਈਡ ਕਰਾਂ।
ਨਹੀਂ, ਇਹਦੇ ਸਾਈਕਲਾਂ ਦੇ ਇਲਾਵਾ ਸਰਕਾਰ ਕੋਈ ਇਹਨਾਂ ਦੀ ਬੈਨੀਫਿਟ ਵਾਸਤੇ ਕੋਈ?
ਨਹੀਂ, ਹੋਰ ਸਾਨੂੰ ਸਰਕਾਰ ਵੱਲੋਂ ਕੋਈ ਵੀ ਮਦਦ ਨਹੀਂ ਮਿਲ ਰਹੀ ਹੈਗੀ। ਇਹੀ ਹੈ ਜੋ ਕਿ ਸਾਨੂੰ ਅੰਗਹੀਨਾਂ ਨੂੰ ਮਤਲਬ ਸਾਈਕਲੀਆਂ ਪ੍ਰੋਵਾਈਡ।
ਇਹਨਾਂ ਨੂੰ ਸਾਰਿਆਂ ਨੂੰ ਪੈਨਸ਼ਨ ਵਗੈਰਾ ਲੱਗੀ ਹੋਈ ਹੈ?
ਪੈਨਸ਼ਨ ਤਕਰੀਬਨ ਸਾਰਿਆਂ ਨੂੰ ਲੱਗੀ ਹੋਈ ਹੈ। ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਅਸੀਂ ਚੋਣਾਂ ਦੇ ਵਿੱਚ, ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਨੇ ਵਾਅਦਾ ਕੀਤਾ ਦਾ ਪੱਚੀ ਸੌ ਪੈਨਸ਼ਨ ਦੇਣ ਦਾ, ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਸਾਡੇ ਅੰਗਹੀਣ ਵਰਗ ਨੂੰ ਦਿੱਤੀ ਜਾਵੇ।